ਦੋ ਵਜ਼ੀਰ ਨੇ ਬਾਦਲ ਸਾਹਿਬ, ਵੈਸੇ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਹੀ ਅਹੁਦਾ ਦੇ ਦੇਵੇ, ਇੱਕ ktaruchak ਤੇ ਇੱਕ balkar singh। ਉਹਦੀ ਜਿੱਦਣ ਵੀਡੀਓ ਆ ਗਈ ਨਾ ਬਾਦਲ ਸਾਹਿਬ, ਐਸਪੀ ਸਾਹਿਬ, ਸਾਰੀ punjab ਪੁਲਿਸ ਦੀ ਬਦਨਾਮੀ ਹੋਣੀ ਆ। ਉਹ ਵੀ punjab ਪੁਲਿਸ ਦਾ ਅਫਸਰ ਰਿਹਾ। ਇਹ ਜੇ ਭੈੜੇ ਭੈੜੇ ਯਾਰ ਮੇਰੀ ਫ਼ੱਤੋ ਦੇ, ਮੈਂ ਇਹ ਜੇ ਕਲਾਕਾਰ ਵਜ਼ੀਰ ਬਣਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ 'ਚ ਲਿਜਾਣਾ ਵੀ ਔਖਾ, ਮਗਰ ਕਦੇ ਇੱਕ ਦਾ ਵਿਆਹ, ਕਦੇ ਦੂਜੇ ਦਾ ਵਿਆਹ, ਕਦੇ ਤਾਂ ਸੁੱਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ, ਸਲਾਮਤ ਰਵੇ, ਮਗਰ ਇਹਨਾਂ ਦਾ ਪਤਾ ਪੁਤਾ ਕੋਈ ਨਹੀਂ ਲੱਗਦਾ। ਬਸ ਇਹੀ ਖਬਰ ਆਉਂਦੀ ਹੈ ਕਿ ਸਾਡੇ ਨਿਆਣਾ ਹੋ ਰਿਹਾ, ਵਧਾਈ ਹੋਵੇ, ਸਾਡੇ ਵਿਆਹ ਹੋ ਰਿਹਾ, ਵਧਾਈ ਹੋਵੇ। ਉਹ ਮਹਾਰਾਜ ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ, ਅਨਪੜ੍ਹਤਾ ਕਰਕੇ, ਮਹਿੰਗਾਈ ਕਰਕੇ। ਉਹਨਾਂ ਦਾ ਵੀ ਨਿਆਣਿਆਂ ਦਾ ਫਿਕਰ ਕਰ ਲੋ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਵ ਦੇ ਨਾਂ ਤੇ ਤੁਸੀਂ ਠੱਗੀ ਮਾਰੀ ਹੈ। ਇਸ ਲਈ ਮੈਂ ਦੋ ਵਜ਼ੀਰ ਨੇ ਬਾਦਲ ਸਾਹਿਬ, ਵੈਸੇ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਹੀ ਅਹੁਦਾ ਦੇ ਦੇਵੇ, ਇੱਕ ktaruchak ਤੇ ਇੱਕ balkar singh। ਉਹਦੀ ਜਿੱਦਣ ਵੀਡੀਓ ਆ ਗਈ ਨਾ ਬਾਦਲ ਸਾਹਿਬ, ਐਸਪੀ ਸਾਹਿਬ, ਸਾਰੀ punjab ਪੁਲਿਸ ਦੀ ਬਦਨਾਮੀ ਹੋਣੀ ਆ। ਉਹ ਵੀ punjab ਪੁਲਿਸ ਦਾ ਅਫਸਰ ਰਿਹਾ। ਇਹ ਜੇ ਭੈੜੇ ਭੈੜੇ ਯਾਰ ਮੇਰੀ ਫ਼ੱਤੋ ਦੇ, ਮੈਂ ਇਹ ਜੇ ਕਲਾਕਾਰ ਵਜ਼ੀਰ ਬਣਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ 'ਚ ਲਿਜਾਣਾ ਵੀ ਔਖਾ, ਮਗਰ ਕਦੇ ਇੱਕ ਦਾ ਵਿਆਹ, ਕਦੇ ਦੂਜੇ ਦਾ ਵਿਆਹ, ਕਦੇ ਤਾਂ ਸੁੱਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ, ਸਲਾਮਤ ਰਵੇ, ਮਗਰ ਇਹਨਾਂ ਦਾ ਪਤਾ ਪੁਤਾ ਕੋਈ ਨਹੀਂ ਲੱਗਦਾ। ਬਸ ਇਹੀ ਖਬਰ ਆਉਂਦੀ ਹੈ ਕਿ ਸਾਡੇ ਨਿਆਣਾ ਹੋ ਰਿਹਾ, ਵਧਾਈ ਹੋਵੇ, ਸਾਡੇ ਵਿਆਹ ਹੋ ਰਿਹਾ, ਵਧਾਈ ਹੋਵੇ। ਉਹ ਮਹਾਰਾਜ ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ, ਅਨਪੜ੍ਹਤਾ ਕਰਕੇ, ਮਹਿੰਗਾਈ ਕਰਕੇ। ਉਹਨਾਂ ਦਾ ਵੀ ਨਿਆਣਿਆਂ ਦਾ ਫਿਕਰ ਕਰ ਲੋ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਵ ਦੇ ਨਾਂ ਤੇ ਤੁਸੀਂ ਠੱਗੀ ਮਾਰੀ ਹੈ। ਇਸ ਲਈ ਮੈਂ